खतरे में पड़ी आजादी। जो खून गिरा पर्वत पर, वो खून तो हिंदुस्तान। करते हैं। अब हम तो सफर करते हैं। क्या लोग थे वो दीवाने, क्या लोग थे वो अभिमानी, जो
ਕਾਂਗਰਸ ਪਾਰਟੀ ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਸ਼ਹੀਦ ਆਜ਼ਮ ਭਗਤ ਸਿੰਘ ਜੀ।
करना चाहते हैं तो कंफ्यूज हैं, कौन सा ऐप चूज करें?
ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਜੀ ਦੀ ਸ਼ਹਾਦਤ ਦਿਵਸ ਮਨਾ ਰਹੇ ਹਾਂ। ਪੂਰੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਲਿਆਉਣ ਵਾਲੇ ਸ਼ਖਸ ਨੂੰ ਅਸੀਂ ਦਿਲੋਂ ਨਮਨ ਕਰਦੀ ਹਾਂ ਮੈਂ। ਔਰ ਇੱਕ ਚੀਜ਼ ਕਹਿਣਾ ਚਾਹਾਂਗੀ ਨਵੀਆਂ ਸਰਕਾਰਾਂ ਨੂੰ, ਜਿਹੜੇ ਨਵੇਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਹੈ, ਇਹ ਐਸੇ ਮੁੱਖ ਮੰਤਰੀ ਸੀ ਜਿਨ੍ਹਾਂ ਨੇ ਸ਼ਹਾਦਤ ਵੀ ਦਿੱਤੀ ਔਰ ਪੂਰੇ ਪੰਜਾਬ ਦਾ ਮਾਹੌਲ ਇੱਕਦਮ ਅਮਨ ਸ਼ਾਂਤੀ ਵਾਲਾ ਕਰਤਾ ਸੀ। ਤੇ ਇਹਨਾਂ ਸਰਕਾਰਾਂ ਨੂੰ ਸਿੱਖਣਾ ਚਾਹੀਦਾ, ਜਾਗਣਾ ਚਾਹੀਦਾ ਕਿ ਕਿੱਦਾਂ ਕੰਮ ਕਰਦੇ ਸੀ ਉਸ ਟਾਈਮ ਤੇ। ਐਸਾ ਮਾਹੌਲ ਸੀ, ਅਸੀਂ ਛੋਟੇ ਸੀ, ਅਸੀਂ ਨਹੀਂ ਦੇਖਿਆ, ਲੇਕਿਨ ਅਸੀਂ ਸੁਣਦੇ ਹਾਂ, ਇੱਦਾਂ ਦਾ ਪੰਜਾਬ ਦਾ ਮਾਹੌਲ ਸੀ। ਔਰ ਅੱਜ ਵੀ ਪੰਜਾਬ ਦਾ ਮਾਹੌਲ ਕਿਤੇ ਉਹਨਾਂ ਦਿਨਾਂ ਤੋਂ ਖਾਸ ਚੇਂਜ ਨਹੀਂ ਹੈਗਾ। ਮੈਂ ਇਹ ਕਹੂੰਗੀ ਕਿ ਤੁਸੀਂ ਨਸ਼ੇ ਪਿੱਛੇ ਜਵਾਨੀ ਰੁਲ ਰਹੀ ਹੈ, ਦੁਨੀਆ 'ਚ ਦੇਖੋ, ਵਰਲਡ ਕਿੱਥੇ ਕਰ ਰਿਹਾ ਔਰ ਇੰਡੀਆ ਕਿੱਥੇ ਆ ਗਿਆ ਔਰ ਪੰਜਾਬ ਨੰਬਰ 1 ਤੇ ਕ੍ਰਾਈਮ 'ਚ ਆ ਗਿਆ। ਔਰ ਅਸੀਂ ਨਵੀਆਂ ਸਰਕਾਰਾਂ ਨੂੰ ਅਪੀਲ ਕਰਾਂਗੇ ਕਿ ਤੁਸੀਂ ਇੱਕ ਜਾਗੋ। ਅਗਰ ਤੁਹਾਡੇ ਆਪਣੇ ਬੱਚੇ ਤੁਸੀਂ ਬਾਹਰ ਭੇਜ ਤੇ ਆਪਣੀਆਂ ਤੇ ਵੱਡੇ ਬੱਚਿਆਂ ਨੂੰ ਮਰਸੀਡੀਜ਼ ਤੇ ਭੇਜ ਕੇ ਤੁਸੀਂ ਆਪਣੀਆਂ ਪੜ੍ਹਾਈਆਂ ਕਰਵਾਉਂਦੇ ਹੋ, ਉਹ ਯੂਨੀਵਰਸਿਟੀ ਲੰਡਨ 'ਚ ਪੜ੍ਹਾਤਾ। ਸਾਡੇ ਦੇਸ਼ 'ਚ, ਸਾਡੇ ਪੰਜਾਬ 'ਚ ਕੀ ਹੋ ਰਿਹਾ? ਭਗਵੰਤ ਮਾਨ ਸਰਕਾਰ ਨੂੰ ਜਾਗਣਾ ਚਾਹੀਦਾ ਹੈ। ਆਪਣੇ ਪੰਜਾਬ 'ਚ ਅਮਨ ਸ਼ਾਂਤੀ ਦੁਬਾਰਾ ਲੈ ਕੇ ਆਓ। ਇੰਨਾ ਮਾਹੌਲ ਖਰਾਬ ਹੋ ਚੁੱਕਾ ਹੈ ਕਿ ਕੁੜੀਆਂ ਕੀ, ਬੰਦੇ ਵੀ ਘਰੋਂ ਬਾਹਰ ਸੇਫ ਨਹੀਂ ਹੈ।
ਸਰਦਾਰ ਬੇਅੰਤ ਸਿੰਘ ਜੀ ਨੂੰ ਸ਼ਰਧਾਂਜਲੀ ਦੇਣ ਵਾਸਤੇ ਸਾਡੀ ਡਿਸਟ੍ਰਿਕਟ ਕਾਂਗਰਸ ਕਮੇਟੀ ਇਕੱਠੀ ਹੋਈ ਹੈ। ਸ਼ਹੀਦ ਆਜਮ ਸਰਦਾਰ ਬੇਅੰਤ ਸਿੰਘ ਜੀ ਨੇ, ਜਿਨ੍ਹਾਂ ਨੇ ਆਪਣੀ ਸ਼ਹੀਦੀ ਦੇ ਕੇ ਇਸ ਪੰਜਾਬ ਨੂੰ ਬਚਾਇਆ। ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਸ਼ਹੀਦੀਆਂ ਦਿੱਤੀਆਂ, ਉਹਨਾਂ ਦੇ ਸ਼ਹੀਦੀ ਦਿਨ ਔਰ ਜਨਮ ਦਿਨ ਸਾਨੂੰ ਧੂਮ-ਧਾਮ ਨਾਲ ਮਨਾਉਣੇ ਚਾਹੀਦੇ ਆ, ਤਾਂ ਕਿ ਆਉਣ ਵਾਲੀ ਜਨਰੇਸ਼ਨ, ਆਉਣ ਵਾਲੇ ਨੌਜਵਾਨਾਂ ਨੂੰ ਇਹ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਅੱਤਵਾਦ ਸੀ ਔਰ ਉਸ ਅੱਤਵਾਦ ਵੇਲੇ ਸਰਦਾਰ ਬੇਅੰਤ ਸਿੰਘ ਹੋਰਾਂ ਨੇ ਐਜ਼ ਏ ਮੁੱਖ ਮੰਤਰੀ ਇਸ ਪੰਜਾਬ ਨੂੰ ਬਚਾਇਆ ਔਰ ਆਪਣੀ ਸ਼ਹੀਦੀ ਦੇ ਕੇ ਇਸ ਪੰਜਾਬ ਦੀ ਹਿਫਾਜ਼ਤ ਕੀਤੀ ਹੈ। ਸੋ ਅੱਜ ਦੇ ਦਿਨ ਤੇ ਅਸੀਂ ਡਿਸਟ੍ਰਿਕਟ ਕਾਂਗਰਸ ਕਮੇਟੀ ਵੱਲੋਂ ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਇਹੋ ਜਿਹੇ ਸ਼ਹੀਦਾਂ ਨੇ, ਜਿਨ੍ਹਾਂ ਨੇ ਦੇਸ਼ ਦੇ ਲਈ ਸ਼ਹੀਦੀਆਂ ਦਿੱਤੀਆਂ, ਜਿਨ੍ਹਾਂ ਨੇ ਹਿੰਦੁਸਤਾਨ ਦੇ ਲਈ ਸ਼ਹੀਦੀਆਂ ਦਿੱਤੀਆਂ, ਜਿਨ੍ਹਾਂ ਨੇ ਪੰਜਾਬ ਦੇ ਸ਼ਹੀਦੀਆਂ ਦਿੱਤੀਆਂ, ਉਹਨਾਂ ਨੂੰ ਅਸੀਂ ਜ਼ਰੂਰ ਨਮਨ ਕਰੀਏ। ਜੈ ਹਿੰਦ, ਜੈ ਭਾਰਤ।
ਅੱਜ ਅਸੀਂ ਸਾਰੇ ਕਾਂਗਰਸ ਦੀ ਸਾਰੀ ਉਚੇਰੀ ਲੀਡਰਸ਼ਿਪ, ਸਾਰੇ ਕਾਰਜਕਰਤਾ, ਵੂਮਨ ਵਿੰਗ, ਯੂਥ ਵਿੰਗ ਔਰ ਜਿਹੜੇ ਵੀ ਅਧਿਕਾਰੀ, ਸਾਰੇ ਸਮਸਤ ਕਾਰਜਕਰਤਾ ਪੰਜਾਬ ਚੋਂ ਔਰ ਦੂਰ ਦਰਾਜ ਤੋਂ ਜਿਹੜੇ ਆਏ ਨੇ, ਅਸੀਂ ਉਸ ਅਮਰ ਸ਼ਹੀਦ ਦੇ ਚਰਨਾਂ ਦੇ ਵਿੱਚ ਸ਼ਰਧਾਂਜਲੀ ਦੇਣ ਵਾਸਤੇ ਆਏ ਹਾਂ ਕਿ ਜਿਨ੍ਹਾਂ ਨੇ ਆਪਣਾ ਸਰਵੋਪਰੀ ਬਲੀਦਾਨ ਦੇ ਕੇ ਪੰਜਾਬ ਦੇ ਵਿੱਚ ਖਾਸ ਕਰਕੇ ਔਰ ਸਾਰੇ ਭਾਰਤ ਦੇ ਵਿੱਚ ਸ਼ਾਂਤੀ, ਉਸ ਔਖੇ ਸਮੇਂ ਦੇ ਵਿੱਚ ਜਦੋਂ ਪੰਜਾਬ ਦਾ ਸੂਬਾ ਜਿਹੜਾ ਬੜੀ ਚੁਣੌਤੀਪੂਰਨ ਦੌਰ ਦੇ ਵਿੱਚੋਂ ਗੁਜ਼ਰ ਰਿਹਾ ਸੀਗਾ, ਉਹਦੇ ਵਿੱਚ ਸ਼ਾਂਤੀ ਬਹਾਲੀ ਦੇ ਵਾਸਤੇ ਆਪਣਾ ਸਰਵੋੱਚ ਬਲੀਦਾਨ ਦਿੱਤਾ। ਸਵਰਗਵਾਸੀ ਅਮਰ ਸ਼ਹੀਦ ਸਰਦਾਰ ਬੇਅੰਤ ਸਿੰਘ ਜੀ, ਸਾਬਕਾ ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਚਰਨਾਂ ਦੇ ਵਿੱਚ ਉਹਨਾਂ ਦੇ ਪ੍ਰਤੀ ਸ਼ਰਧਾ ਦੇ ਫੁੱਲ ਜਿਹੜੇ ਆ ਤੇ ਔਰ ਸ਼ਰਧਾਂਜਲੀ ਦੇ ਰੂਪ ਵਿੱਚ ਭੇਂਟ ਕਰਨ ਵਾਸਤੇ ਅਸੀਂ ਸਾਰੇ ਸਮਸਤ ਕਾਰਜਕਰਤਾ ਕਾਂਗਰਸ ਪਾਰਟੀ ਦੇ ਅੱਜ ਇੱਥੇ ਮੌਜੂਦ ਹੈ BMC ਚੌਂਕ ਦੇ ਵਿੱਚ। ਉਹਨਾਂ ਦੀ ਯਾਦ ਦੇ ਵਿੱਚ ਜਿਹੜੀ ਉਹਨਾਂ ਦੀ ਇੱਕ ਇੱਕ ਆਪਣੇ ਆਦਮ ਸਾਈਜ਼ ਦੀ ਮੂਰਤੀ ਬਣਾ ਕੇ ਲਗਾਈ ਹੋਈ ਹੈ। ਉੱਥੇ ਅਸੀਂ ਫੁੱਲਾਂ ਦੇ ਹਾਰ ਭੇਂਟ ਕੀਤੇ ਨੇ ਸਾਰੀ ਉਚੇਰੀ ਲੀਡਰਸ਼ਿਪ ਨੇ ਔਰ ਸਮਸਤ ਕਾਰਿਆਕਰਤਾਵਾਂ ਨੇ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਅੱਜ ਦੇ ਇਸ ਅਵਸਰ ਦੇ ਉੱਪਰ ਕਿ ਸਾਨੂੰ ਸਭਨਾਂ ਨੂੰ, ਜਿਹੜਾ ਵੀ ਕਾਂਗਰਸ ਦੇ ਨਾਲ ਆਮ ਕਾਰਿਆਕਰਤਾ ਹੈ, ਉਚੇਰੇ ਤੋਂ ਉਚੇਰਾ ਜਿਹੜਾ ਵੀ ਅਧਿਕਾਰੀ ਹੈ, ਮੈਂਬਰ ਪਾਰਲੀਮੈਂਟ ਹੈ, ਐਮਐਲਏ ਹੈ ਜਾਂ ਵੱਖ-ਵੱਖ ਅਹੁਦਿਆਂ ਦੇ ਵਿੱਚ ਸੰਗਠਨ 'ਚ ਕੰਮ ਕਰਦੇ ਆ, ਉਹ ਸਾਰਿਆਂ ਨੂੰ ਅੱਜ ਇੱਕ ਪ੍ਰਣ ਲੈਣਾ ਚਾਹੀਦਾ ਹੈ ਕਿ ਕਾਂਗਰਸ ਆਉਂਦੇ ਸਮੇਂ ਦੇ ਵਿੱਚ ਸਭ ਤੋਂ ਪੁਰਾਣੀ ਪਾਰਟੀ ਜਿਹੜੀ ਹੈ ਇਸ ਭਾਰਤ ਦੀ, ਇਸ ਦੁਨੀਆ ਦੇ ਵਿੱਚ ਜਿਹਦਾ ਨਾਮ ਹੈ, ਉਸ ਨੂੰ ਮਜ਼ਬੂਤ ਕਰਨ ਵਾਸਤੇ ਅਸੀਂ ਕਿਹੜਾ ਉਪਰਾਲਾ ਜਾਤੀ ਤੌਰ ਤੇ ਕਰ ਸਕਦੇ ਹਾਂ ਔਰ ਸੰਗਠਨ ਦੇ ਤੌਰ ਤੇ ਕਰ ਸਕਦੇ ਹਾਂ। ਜੇ ਇਹ ਸੰਕਲਪ ਲੈ ਕੇ ਅੱਜ ਅਸੀਂ ਇੱਥੋਂ ਇਸ ਸ਼ਰਧਾਂਜਲੀ ਸਮਾਰੋਹ ਤੋਂ ਜਾਈਏ ਤੇ ਮੈਨੂੰ ਲੱਗਦਾ ਹੈ ਕਿ ਸਵਰਗਵਾਸੀ ਆਪਣੇ ਸਾਬਕਾ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਦੇ ਜਿਹੜੇ ਸੁਪਨੇ ਸੀਗੇ, ਉਹ ਜਿਹੜੇ ਅੱਜ ਵੀ ਅਧੂਰੇ ਨੇ। ਅੱਜ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦਾ ਹਾਲ ਕੀ ਹੈ, ਬੇਰੁਜ਼ਗਾਰੀ ਦਾ ਹਾਲ ਕੀ ਹੈ, ਆਰਥਿਕ ਦੌਰ ਦਾ ਹਾਲ ਕੀ ਹੈ, ਸੁਰੱਖਿਆ ਦਾ ਹਾਲ ਕੀ ਹੈ, ਉਹ ਕਿਸੇ ਤੋਂ ਛੁਪਿਆ ਨਹੀਂ ਹੈ। ਉਹ ਸੁਪਨੇ ਸੀ ਉਹਨਾਂ ਦੇ ਸਾਬਕਾ ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਜੀ ਦੇ, ਕਿ ਉਹਨਾਂ ਸੁਪਨਿਆਂ ਨੂੰ ਅਸੀਂ ਜਦੋਂ ਢਾਹ ਲੱਗਦੀ ਦੇਖਦੇ ਹਾਂ ਤਾਂ ਸਾਡਾ ਮਨੋਬਲ ਉੱਚਾ ਹੋਣਾ ਚਾਹੀਦਾ ਕਿ ਅਸੀਂ ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਆਪਣਾ ਰਾਤ ਦਿਨ ਇੱਕ ਕਰਕੇ ਤਾਂ ਆਪਣਾ ਬਲ ਦਈਏ, ਉਹ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੀਏ। ਉਹਨਾਂ ਦੇ ਚਰਨਾਂ ਦੇ ਵਿੱਚ ਮੇਰਾ ਸ਼ਤ ਸ਼ਤ ਨਮਨ।